ਤੁਸੀਂ ਨਸ਼ਿਆਂ ਨੂੰ ਲੈ ਕੇ ਗੱਲ ਕਰੀ ਆ ਤਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ?
ਉਹ ਉਹਨਾਂ ਦੇ ਦੇਖੋ ਨਿੱਜੀ ਵਿਚਾਰ ਨੇ। ਕਈ ਵਾਰ ਨਾ ਇਸ ਤਰ੍ਹਾਂ ਦੇ ਜਿਹੜੇ ਪੋਲੀਟੀਕਲ ਲੀਡਰ ਹੁੰਦੇ ਨੇ, ਉਹ ਇੱਕ ਰਾਜਨੀਤੀ ਕਰਦੇ ਹੁੰਦੇ ਨੇ ਵੋਟਾਂ ਬਟੋਰਨ ਵਾਸਤੇ ਵੀ ਕੁਛ ਨਾ ਕੁਛ ਸਾਨੂੰ ਹਾਸਲ ਹੋ ਜਾਵੇ। ਠੀਕ ਹੈ, ਉਹਨਾਂ ਦਾ ਆਪਣਾ ਕੋਈ ਨਿੱਜੀ ਵਿਚਾਰ ਹੋ ਸਕਦਾ, ਪਰ ਭਾਰਤੀ ਜਨਤਾ ਪਾਰਟੀ ਨਸ਼ੇ ਦੇ ਖਿਲਾਫ ਹੈ, ਨਸ਼ੇ ਦੇ ਅਸੀਂ ਖਿਲਾਫ ਹੈ, ਨਸ਼ਾ ਰਹਿਣਾ ਨਹੀਂ ਚਾਹੀਦਾ। ਅੱਜ ਤੁਹਾਡੇ ਸਾਹਮਣੇ ਆ ਪਿੱਛੇ ਮੌਤਾਂ ਹੋਈਆਂ ਜ਼ਹਿਰੀਲੀ ਜਿਹੜੀ ਸ਼ਰਾਬ ਦੇ ਨਾਲ। ਇੰਥੋਲ ਜਿਹੜਾ ਕਹਿੰਦੇ ਸੀ ਫੜਿਆ, ਇਹਨੇ ਡਰਾਮੇਬਾਜ਼ੀ ਕਰ ਤਾਂ ਦਿੱਤੀ। ਉਹ ਇੱਕ ਜਿਹੜੇ ਜਿਹੜੇ ਉਹ ਸਾਇੰਟਿਸਟ ਨੇ ਜਿਹੜੇ ਕਿ ਬਣਾਉਂਦੇ, ਜਿੱਥੋਂ ਜਿਹੜਾ ਨਿਚੋੜ ਕੱਢਦੇ ਨੇ, ਉਹਨਾਂ ਨੇ ਉਹ ਕਰਤਾ, ਕਹਿੰਦੇ ਵੀ ਇਹ ਤੋਂ ਐਥੋਲ ਤੋਂ ਸ਼ਰਾਬ ਹੀ ਨਹੀਂ ਬਣ ਸਕਦੀ। ਉਹਨਾਂ ਨੇ ਦਾਅਵਾ ਕਰਤਾ, ਉੱਥੇ ਚੁੱਪ ਹੋ ਗਈ ਸਰਕਾਰ। ਇੱਕ ਡਰਾਮਾ ਕਰਕੇ ਇਹਨਾਂ ਨੇ ਕੀਤਾ। ਮਰੇ ਕੌਣ ਨੇ? ਸਾਡੇ ਪੰਜਾਬੀ ਮਰੇ ਨੇ, ਗਰੀਬ ਪਰਿਵਾਰ ਮਰੇ ਨੇ ਉਹ ਜ਼ਹਿਰੀਲੀ ਸ਼ਰਾਬ ਦੇ ਨਾਲ। 27 ਘਰ ਤਬਾਹ ਹੋ ਗਏ। ਕੌਣ ਉਹਨਾਂ ਦਾ ਰਖਵਾਲਾ, ਕਿਹਨੇ ਪੁੱਛਣਾ? ਬਸ ਖਬਰਾਂ ਤੱਕ ਗੱਲ ਖਤਮ ਹੋ ਗਈ। ਉਸ ਤੋਂ ਬਾਅਦ ਕੌਣ ਕਿਸ ਦਾ ਬੇਲੀ ਹੈ, ਇਹ ਤਾਂ ਉਹਨੂੰ ਜਾਣ ਜਿਹਦੇ ਘਰ।
ਨੇ ਤਾਂ ਕਿਹਾ ਨਾ ਜੀ ਕਿ ਵੀ ਅਸੀਂ ਸਖਤ ਕਾਰਵਾਈ ਕਰ ਰਹੇ ਹਾਂ, ਕਰੀ ਵੀ ਹੈ ਜਿਹੜੀ ਜੀ ਜਿੱਥੋਂ ਜ਼ਹਿਰੀਲੀ ਸ਼ਰਾਬ।
ਕਿਹਦੇ ਪਰ? ਹਾਂ ਹਾਂ, ਬਿਲਕੁਲ ਕਰੀ ਹੈ, ਕਰੀ ਹੈ। ਇਹਨਾਂ ਨੇ ਇੱਕ ਬਜ਼ੁਰਗ ਔਰਤ ਫੜੀ ਜਿਹਦੀ ਉਮਰ ਕਰੀਬ ਕਰੀਬ 70 ਸਾਲ ਸੀ। ਉਹ ਕਹਿੰਦੇ ਵੀ ਤੁਸੀਂ ਅਪਰਾਧੀ ਹੋ। ਉਹ ਕਹਿੰਦੇ ਮੈਂ ਕਿਵੇਂ ਅਪਰਾਧੀ ਹਾਂ, ਮੇਰੇ ਕੋਲ ਤਾਂ ਬਣੀ ਬਣਾਈ ਆਈ ਹੈ, ਮੈਂ ਚੱਕ ਕੇ ਵੇਚਤੀ, ਮੈਂ ਕਿੱਥੋਂ ਅਪਰਾਧੀ ਹਾਂ? ਜਿਹਨੇ ਬਣਾਈ ਹੈ ਉਹ ਕਿੱਥੇ ਹੈ? ਮਗਰਮੱਛ ਕਿੱਥੇ ਹੈ? ਡਰਾਮੇ ਨਾ ਕਰੋ, ਲੋਕ ਤੁਹਾਨੂੰ ਜਾਣਦੇ ਨੇ, ਭਲੀ ਭਾਂਤੀ ਤੁਹਾਨੂੰ ਜਾਣਦੇ ਨੇ। ਕੱਲਾ ਕੱਲਾ ਬੰਦਾ ਤੁਹਾਨੂੰ ਦੇਖ ਰਿਹਾ ਤੁਹਾਨੂੰ ਪਟਕਣ ਵਾਸਤੇ। ਸਮਾਂ ਆਉਣ ਦਿਓ, ਬਸ ਇੰਤਜ਼ਾਰ ਕਰੋ। ਜਦੋਂ ਇੰਤਜ਼ਾਰ, ਲੋਕਾਂ ਦਾ ਸਬਰ ਟੁੱਟਣਾ ਨਾ, ਤੁਹਾਡੇ ਜ਼ਮਾਨਤਾਂ ਜ਼ਬਤ ਹੋ ਜਾਣਗੇ ਉਸ ਦਿਨ। ਟਾਈਮ ਆਉਣ ਦਿਓ।
ਇੱਕ ਪਾਸੇ ਇਲੈਕਸ਼ਨ ਹੋ ਰਹੀ ਹੈ, ਦੂਜੇ ਪਾਸੇ ਆਸ਼ੂ ਨੂੰ ਵੀ ਤਾਂ ਸੰਮਣ ਭੇਜੇ ਜਾ ਰਹੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਇਹ ਧੱਕੇਸ਼ਾਹੀ ਆ ਇਹ?
ਇਹਨਾਂ ਦਾ ਆਪਸੀ ਕੋਈ ਤਾਲਮੇਲ ਹੋਣਾ, ਕਿਉਂਕਿ ਤਾਲਮੇਲ ਮੈਂ ਤਾਂ ਕਿਹਾ, ਮੋਦੀ ਜੀ ਨੂੰ ਨੀਚੇ ਸੁੱਟਣ ਵਾਸਤੇ ਇਹਨਾਂ ਨੇ ਬੜੀ ਤਕੜੀ ਪਲੈਨਿੰਗਾਂ ਕੀਤੀਆਂ। 30-40 ਪਾਰਟੀਆਂ ਇਕੱਠੀਆਂ ਹੋ ਗਈਆਂ ਵੀ ਸੈਂਟਰ ਦੇ ਵਿੱਚ ਮੋਦੀ ਜੀ ਦੁਬਾਰਾ ਨਾ ਆ ਜਾਣ। ਕਾਂਗਰਸ ਤੇ ਝਾੜੂ ਦਾ ਸਮਝੌਤਾ ਵੀ ਤਾਂ ਹੋਇਆ ਸੀ। ਲੋਕਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ। ਜਾਗ ਜੋ ਪੰਜਾਬੀਓ, ਇਹਨਾਂ ਦੇ ਖਿਲਾਫ ਲੜਾਈ ਲੜਨ ਦੇ ਲਈ ਇੱਕੋ ਇੱਕ ਪਾਰਟੀ ਬਚਾ ਸਕਦੀ ਹੈ ਦੇਸ਼ ਨੂੰ, ਸਾਡੇ ਪੰਜਾਬ ਨੂੰ, ਭਾਰਤੀ ਜਨਤਾ ਪਾਰਟੀ। ਹੋਰ ਨਹੀਂ ਕਿਸੇ ਤੇ ਤਿਲਾਂ 'ਚ ਤੇਲ ਹੈ। ਕੌਣ ਲਾਹ ਦੂਗਾ ਪੰਜਾਬ ਦਾ ਕਰਜ਼ਾ? ਹੈ ਕਿਸੇ 'ਚ ਜਾਨ? ਮੈਨੂੰ ਦੱਸੋ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕਾਂਗਰਸ ਵਾਲਿਓ, ਹੈ ਤੁਹਾਡੇ ਕੋਲ ਕੀ, ਕਿਹੜੇ ਪਰਪਸ ਦੇ ਨਾਲ ਤੁਸੀਂ ਲਾਓਗੇ ਕਰਜ਼ਾ? ਕੀ ਹੈ ਤੁਹਾਡੇ ਕੋਲ? ਸਟੇਟ 'ਚ ਸਰਕਾਰ ਬਣ ਗਈ, ਸੈਂਟਰ 'ਚ ਕੌਣ ਬੈਠਾ ਹੈ?
ਡਬਲ ਇੰਜਨ ਦੀ ਸਰਕਾਰ ਬਣੂਗੀ ਜਦੋਂ ਭਾਰਤੀ ਜਨਤਾ ਪਾਰਟੀ ਦੀ, ਇੱਥੇ ਵੀ ਤੇ ਉੱਪਰ ਅਸੀਂ ਬੈਠੇ ਹਾਂ, ਮਿੰਟੋ ਮਿੰਟੀ ਕੰਮ ਹੋਣਗੇ। ਪੰਜਾਬ ਨੂੰ ਉੱਥੇ ਲੈ ਜਾਵਾਂਗੇ ਜਿਵੇਂ ਸਾਡਾ ਦੇਸ਼ ਅੱਗੇ ਆਇਆ। ਚੌਥੀ ਅਰਥ ਵਿਵਸਥਾ ਦੇ ਵਿੱਚ ਅਸੀਂ ਆ ਗਏ, 4 ਨੰਬਰ ਦਾ ਪੂਰੇ ਵਰਲਡ ਦੇ ਵਿੱਚ ਪਾਵਰ ਬਣ ਗਏ। ਜਦੋਂ ਇਹਨਾਂ ਦੀ ਸਰਕਾਰ ਸੀ ਕਾਂਗਰਸ ਦੀ, ਅਸੀਂ 22ਵੇਂ 23ਵੇਂ ਨੰਬਰ ਤੇ ਸੀਗੇ, ਅੱਜ ਚੌਥੇ ਨੰਬਰ ਤੇ ਆਏ। ਇਹ ਧੰਨਵਾਦ ਕਰੋ ਨਰਿੰਦਰ ਭਾਈ ਮੋਦੀ ਜੀ ਦਾ, ਤੁਸੀਂ ਧੰਨਵਾਦ ਕਰੋ ਭਾਰਤੀ ਜਨਤਾ ਪਾਰਟੀ ਦਾ, ਤੁਹਾਨੂੰ ਇਸ ਤਰ੍ਹਾਂ ਦੇ ਪ੍ਰਧਾਨ ਮੰਤਰੀ ਮਿਲੇ, ਤੁਹਾਨੂੰ ਨਾਜ ਹੋਣਾ ਚਾਹੀਦਾ। ਉਹਨਾਂ ਦੀ ਵਡਿਆਈ ਕਰੋ, ਉਹਨਾਂ ਤੋਂ ਸਿੱਖੋ, ਮਾਰਗਦਰਸ਼ਨ ਪ੍ਰਾਪਤ ਕਰੋ, ਬਦਨਾਮੀ ਨਾ ਕਰੋ। ਇਹਦਾ ਖਮਿਆਜਾ ਤੁਹਾਨੂੰ ਲੋਕ ਦੇਣਗੇ, ਭੁਗਤਣਾ ਪੈਣਾ।
ਜੀ, ਤੇ ਹੁਣ ਜਿਹੜੇ ਕਿ ਜੀਵਨ ਗੁਪਤਾ ਉਮੀਦਵਾਰ ਐਲਾਨੇ ਗਏ ਨੇ 23 ਜੂਨ ਨੂੰ, ਤੁਹਾਨੂੰ ਲੱਗਦਾ ਹੈ ਕਿ ਵੀ ਹੁਣ ਜਿੱਤ ਦਾ ਤੁਸੀਂ ਦਾਅਵਾ ਕਰਦੇ ਹੋ ਕਿ ਵੀ ਬੀਜੇਪੀ ਆਏਗੀ ਅੱਗੇ?
ਦੇਖੋ, ਕੱਲ੍ਹ ਲੁਧਿਆਣੇ ਦੇ ਲੋਕਾਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰ ਗਿਆ, ਲੁਧਿਆਣੇ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਜੀਵਨ ਗੁਪਤਾ ਲੋਕਲ ਕੈਂਡੀਡੇਟ, 34 ਸਾਲ ਦਾ ਵਰਕਰ, ਜਿਹਨੇ ਕਦੇ ਪਾਰਟੀ ਤੋਂ ਕੁਛ ਨਹੀਂ ਮੰਗਿਆ, ਪਾਰਟੀ ਨੇ ਉਹਨੂੰ ਉਮੀਦਵਾਰ ਬਣਾਇਆ। ਇੱਕ ਤਾਂ ਸੰਜੀਵ ਜੀ ਕਿਹੜਾ ਪਤਾ ਨਹੀਂ ਅਰੋੜਾ ਹੈ, ਉਹ ਕਹਿੰਦੇ ਕਿੱਥੋਂ ਦਾ ਰਹਿਣ ਵਾਲਾ, ਆਸ਼ੂ ਦਾ ਪਤਾ ਨਹੀਂ ਕੁਛ, ਕਿ ਆਪਦਾ ਵਿਚਾਰਾ ਕਦੋਂ ਚਲੇ ਜਾਣਾ। ਹੁਣ ਰਹਿ ਕੌਣ ਗਿਆ, ਤੁਸੀਂ ਆਪ ਸਿਆਣੇ।
ਰਹਿ ਤਾਂ ਅਕਾਲੀ ਦਲ ਵੀ ਗਈ ਨਾ ਜੀ।
ਇੱਕੋ ਇੱਕ ਬੰਦਾ ਜਿਹੜਾ ਲੋਕਲ ਹੈ, ਮੈਨੂੰ ਨਹੀਂ ਅਕਾਲੀ ਦਲ ਦਾ ਪਤਾ, ਇੱਕੋ ਇੱਕ ਬੰਦਾ ਹੈ ਜੀਵਨ ਗੁਪਤਾ, ਜਿਹੜਾ ਕਿ ਲੋਕਲ ਹੈ, ਤੁਹਾਡੇ ਵਿੱਚ ਰਹਿਣਾ ਉਹਨੇ, ਤੁਹਾਡੇ ਨਾਲ ਰਹਿਣਾ, ਤੁਹਾਡੇ ਕੰਮ ਕਰਵਾਉਣਗੇ, ਸੈਂਟਰ ਤੋਂ ਗ੍ਰਾਂਟਾਂ ਲਿਆ ਕੇ ਤੁਹਾਨੂੰ ਸਿੱਧੀਆਂ ਤੁਹਾਨੂੰ ਦੇਣਗੇ। ਲੁਧਿਆਣੇ ਨੂੰ ਸਰਬਪੱਖੀ ਵਿਕਾਸ ਦੇ ਨਾਲ ਸਾਡੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਮੰਤਰੀ ਜੀ ਔਰ ਸਾਡੇ ਜੀਵਨ ਗੁਪਤਾ ਜੀ, ਆਹ ਦੋਨੇ ਬੰਦੇ ਤੁਹਾਨੂੰ ਤੁਹਾਡੇ ਲੁਧਿਆਣੇ ਨੂੰ ਅਗਾਂਹ ਵੱਲ ਲੈ ਕੇ ਜਾਣਗੇ।
ਲੋਕ ਤਾਂ ਇਹ ਵੀ ਗੱਲ ਕਹਿੰਦੇ ਨੇ ਕਿ ਜਦੋਂ ਚੋਣਾਂ ਆਉਂਦੀਆਂ ਨੇ ਉਦੋਂ ਹੀ ਵਾਅਦੇ ਵੱਡੇ ਵੱਡੇ ਕੀਤੇ ਜਾਂਦੇ ਨੇ, ਫਿਰ ਤਾਂ ਸਿਆਸਤਦਾਨ ਦੇਖਦੇ ਵੀ ਨਹੀਂ ਹੈਗੇ।
ਅਸੀਂ ਵਾਅਦਾ ਕੀਤਾ ਸੀ ਦਿੱਲੀ ਦੇ ਵਿੱਚ, ਪੂਰਾ ਨਹੀਂ ਕੀਤਾ। ਅਸੀਂ ਵਾਅਦਾ ਕੀਤਾ ਸੀ ਹਰਿਆਣੇ ਦੇ ਵਿੱਚ, ਪੂਰਾ ਨਹੀਂ ਕੀਤਾ। ਅਸੀਂ ਵਾਅਦਾ ਕੀਤਾ ਸੀ ਮੱਧ ਪ੍ਰਦੇਸ਼ 'ਚ, ਰਾਜਸਥਾਨ 'ਚ, ਅਸੀਂ ਪੂਰੇ ਨਹੀਂ ਕੀਤੇ। 3 3 4 4 5 5 6 6 ਵਾਰ ਸਰਕਾਰਾਂ ਬਣਾ ਗਏ ਅਸੀਂ। ਅਸੀਂ ਕੰਮ ਤੇ ਵਿਸ਼ਵਾਸ ਰੱਖਦੇ ਹਾਂ, ਅਸੀਂ ਡਰਾਮੇਬਾਜ਼ੀ ਨਹੀਂ ਨਵਾਂ ਕਰਦੇ। ਅਸੀਂ ਕਹਿਣਾ ਕੁਛ, ਕਰਨਾ ਕੁਛ, ਲੁਕੋ ਕੇ ਇੱਟਾਂ ਮਾਰਨ ਵਾਲੇ 'ਚੋਂ ਅਸੀਂ ਨਹੀਂ ਹੈ।
ਮਤਲਬ ਆਮ ਆਦਮੀ ਪਾਰਟੀ ਲੁਕੋ ਕੇ ਇੱਟਾਂ ਮਾਰਦੀ?
ਲੁਕੋ ਕੇ ਇੱਟਾਂ ਮਾਰ ਰਹੇ ਲੋਕਾਂ ਦੇ, ਗੁੰਮਰਾਹ ਕੀਤਾ ਸਾਡੇ ਭੈਣਾਂ ਨੂੰ। ਦਿਓ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ, ਕਰੋ, ਦੇ ਕੇ ਆਓ, ਚਲੋ ਜਾਓ। ਜੇ ਤੁਸੀਂ ਦੂਜੇ ਤੀਜੇ ਨੰਬਰ ਤੇ ਆਉਣਾ ਤਾਂ ਪੈਸੇ ਦਿਓ ਉਹਨਾਂ ਨੂੰ, ਉਹਨਾਂ ਦਾ ਸਨਮਾਨ ਦਿਓ। ਤੁਹਾਡੇ ਧਰਮ ਪਤਨੀ ਜੀ 1100 ਕਹਿ ਰਹੇ ਨੇ, 100 ਰੁਪਏ ਹੋਰ ਵਧਾਤਾ, ਕੀ ਗੱਲ? ਅਸੀਂ ਭਿਖਾਰੀ ਹਾਂ?
ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਗੁੰਮਰਾਹ ਨਾ ਕਰੋ ਲੋਕਾਂ ਨੂੰ, ਇਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ। ਗਰੀਬ ਬੜੇ ਤਪੇ ਹੋਏ ਨੇ ਤੁਹਾਡੇ ਤੋਂ। ਜਾ ਕੇ ਗਰਾਊਂਡ ਤੇ ਉਤਰੋ, ਅਰਸ਼ ਤੋਂ ਫਰਸ਼ ਤੇ ਆਓ, ਤੁਹਾਨੂੰ ਪਤਾ ਲੱਗੇ ਗਰੀਬ ਕਿੱਦਾਂ ਜੀ ਰਿਹਾ, ਤੁਹਾਨੂੰ ਪਤਾ ਲੱਗੇ ਗਰੀਬ ਦੀ ਮਜਬੂਰੀ ਕੀ ਹੈ। ਤੁਸੀਂ ਮਿਸਯੂਜ਼ ਕਰਦੇ ਹੋ ਉਹਨਾਂ ਦਾ, ਉਹਨਾਂ ਨੂੰ ਰੈਲੀਆਂ 'ਚ ਲੈ ਕੇ ਜਾਂਦੇ ਹੋ ਮਨਰੇਗਾ ਵਾਲਿਆਂ ਨੂੰ। ਇੱਦਾਂ ਨਹੀਂ ਵੋਟਾਂ ਪੈਂਦੀਆਂ, ਦਿਲਾਂ 'ਚ ਦਿਲ ਜਿੱਤਣੇ ਪੈਂਦੇ ਨੇ, ਦਿਲਾਂ 'ਚ ਵਸਣਾ ਪੈਂਦਾ। ਜਿਵੇਂ ਨਰਿੰਦਰ ਭਾਈ ਮੋਦੀ ਵਸੇ ਨੇ, ਜਿਵੇਂ ਭਾਰਤੀ ਜਨਤਾ ਪਾਰਟੀ ਦਿਲਾਂ 'ਤੇ ਰਾਜ ਕਰਦੀ ਹੈ, ਉੱਦਾਂ ਵੋਟਾਂ ਪੈਂਦੀਆਂ, ਇੱਦਾਂ ਨਹੀਂ ਪੈਂਦੀਆਂ।
ਲੁਧਿਆਣੇ ਦੇ ਲਈ ਜਿਮਨੀ ਚੋਣਾਂ ਦੇ ਲਈ ਆਖਰੀ ਸੁਨੇਹਾ ਲਗਾਉਣਾ ਚਾਹੁੰਦੇ ਹੋ?
ਜੀ ਬਿਲਕੁਲ, ਮੈਂ ਤਾਂ ਬੇਨਤੀ ਕਰਨਾ ਚਾਹੁੰਦਾ, ਸੂਝਵਾਨ ਨੇ, ਪੜ੍ਹੇ ਲਿਖੇ ਲੋਕ ਨੇ ਲੁਧਿਆਣੇ ਦੇ, ਇੰਨੇ ਕੁ ਪੜ੍ਹੇ ਲਿਖੇ ਨੇ ਜਿਹੜੇ ਕਿ ਜਾਣਦੇ ਨੇ, ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਜਾਣਦੇ ਨੇ। ਇਸ ਵਾਰ ਝਟਕਾ ਦੇਣਗੇ ਆਮ ਆਦਮੀ ਪਾਰਟੀ ਦੀ, ਇਸ ਵਾਰ ਨਹੀਂ ਛੱਡਦੇ, ਮੈਨੂੰ ਜੋ ਉਮੀਦ ਹੈ। ਮੈਂ ਬੇਨਤੀ ਵੀ ਉਹਨਾਂ ਨੂੰ ਕਰਦਾ ਵੀ ਕੂਚ ਨਾ ਰਹਿ ਜਾਵੇ ਕੋਈ। 2027 ਦਾ ਨੀਂਹ ਪੱਥਰ ਹੈ, ਬੜਾ ਧੱਕਾ ਕਰਨਾ, ਬੜਾ ਕੁਛ ਵੰਡਣਾ, ਤੁਹਾਨੂੰ ਪੈਸਾ ਵੰਡਣਾ, ਸਾਰਾ ਕੁਝ ਦੇਣਾ, ਲੈ ਲਓ, ਤੁਹਾਡਾ ਹੀ ਹੈ ਸਾਰਾ ਕੁਛ, ਪਰ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਓ। ਇਹ ਮੇਰਾ ਤੁਹਾਡੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਜੀਵਨ ਗੁਪਤਾ ਵਰਗਾ ਕੈਂਡੀਡੇਟ ਤੁਹਾਨੂੰ ਦੁਬਾਰਾ ਨਹੀਂ ਮਿਲਣਾ। 12-13 ਮਹੀਨੇ ਦਾ ਸਮਾਂ ਹੈ, ਵਰਤ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਣਾ ਸਾਰਾ ਕੁਛ। ਗਾਹਾਂ ਨੂੰ ਫੇਰ ਇਲੈਕਸ਼ਨ ਹੈ। ਮੇਰੀ ਤਾਂ ਬੇਨਤੀ ਹੈ, ਪਰ ਉਮੀਦ ਵੀ ਹੈ ਨਾਲ ਕਿ ਲੁਧਿਆਣੇ ਦੇ ਲੋਕ ਇਸ ਵਾਰ ਮੌਕਾ ਜਾਣ ਨਹੀਂ ਦੇਣਗੇ, ਇਸ ਵਾਰ ਨਰਿੰਦਰ ਭਾਈ ਮੋਦੀ ਜੀ ਦੇ ਹੱਥ ਮਜ਼ਬੂਤ ਕਰਨਗੇ, ਇਹ ਮੈਨੂੰ ਪੂਰਾ ਭਰੋਸਾ ਹੈ। ਇਸ ਵਾਰ ਭਾਰਤੀ ਜਨਤਾ ਪਾਰਟੀ ਜਿੱਤੇਗੀ, ਲੁਧਿਆਣਾ ਜਿੱਤੇਗੀ। ਬਹੁਤ ਬਹੁਤ ਧੰਨਵਾਦ।